ਹੇ ਬਾਬਾ ਜੀ, ਕਿਹੋ ਜਿਹੀ ਅਵਸਥਾ 'ਚ ਲਿਆ ਕੇ ਤੁਸੀਂ ਸਾਨੂੰ ਖੜੇ ਕਰ ਦਿੱਤਾ। ਹੁਣ ਜੋ ਕਰਨਾ ਤੁਸੀਂ ਉਹ ਕਰਨਾ। ਬਾਬਾ ਜੀ, ਸਾਰੇ ਪਾਸੇ ਹੱਲ ਕਰਕੇ ਦੇਖ ਲਿਆ, ਕਿਤੋਂ ਵੀ ਕੋਈ ਮਦਦ ਕਰਨ ਲਈ ਤਿਆਰ ਨਹੀਂ। ਕਿਰਪਾ ਕਰੋ ਬਾਬਾ ਜੀ, ਮੇਰੀ ਇਸ ਮੁਸੀਬਤ ਦਾ ਹੱਲ ਕਰ ਦਿਓ। ਸਾਡੀ ਲਾਜ ਰੱਖ ਲਓ ਬਾਬਾ ਜੀ। ਕਿਸੇ 'ਚ ਤਾਂ ਆ ਕੇ ਵਸੋ, ਕਿਸੇ 'ਚ ਵਸ ਕੇ ਸਾਡੀ ਸਹਾਇਤਾ ਕਰੋ। ਕਿਰਪਾ ਕਰੋ ਬਾਬਾ ਜੀ, ਤੁਹਾਡੇ ਤੇ ਆਸਾਂ ਨੇ। ਕਿਰਪਾ ਕਰੋ ਬਾਬਾ ਜੀ, ਕਿਰਪਾ ਕਰੋ। ਆ ਲਓ ਮੰਮੀ ਪਾਣੀ।
ਲੈ ਪੁੱਤ ਪਾਣੀ। ਆ ਜਾ ਬੈਠ ਮੇਰਾ ਪੁੱਤ ਇੱਥੇ, ਮੈਂ ਤੇਰੇ ਨਾਲ ਨਾ ਕੋਈ ਗੱਲ ਕਰਨੀ ਆ।
ਹਾਂਜੀ, ਦੱਸੋ ਮੰਮੀ।
ਪਹਿਲਾਂ ਮੈਨੂੰ ਇਹ ਦੱਸ, ਮੈਨੂੰ ਕਈ ਦਿਨ ਹੋ ਗਏ ਤੈਨੂੰ ਦੇਖਦੀ ਨੂੰ, ਵੀ ਤੇਰੇ ਦਿਲ 'ਚ ਕੋਈ ਗੱਲ ਹੈਗੀ ਆ, ਤੁਸੀਂ ਆਪਸ ਵਿੱਚ ਸਲਾਹਾਂ ਕਰਦੇ, ਮੈਨੂੰ ਨਹੀਂ ਕੋਈ ਗੱਲ ਦੱਸਦੇ। ਏਦਾਂ ਦੀ ਕਿਹੜੀ ਗੱਲ ਆ ਜਿਹਦੇ ਨਾਲ ਤੁਸੀਂ ਪਰੇਸ਼ਾਨ ਹੋਏ ਪਏ ਸਾਰੇ ਜਾਣੇ?
ਨਹੀਂ ਮੰਮੀ, ਕੋਈ ਗੱਲ ਨਹੀਂ।
ਨਾ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ।
ਕੋਈ ਤਾਂ ਗੱਲ ਹੈਗੀ ਆ ਪੁੱਤ।
ਨਹੀਂ, ਕੋਈ ਨਹੀਂ ਮੰਮੀ।
ਜੇ ਮੈਨੂੰ ਦੱਸੋਗੇ ਤਾਂ ਹੀ ਕੋਈ ਨਾ ਕੋਈ ਹੱਲ ਨਿਕਲੂਗਾ। ਮੇਰੇ ਤੋਂ ਤਾਂ ਗੱਲ ਤਾਂ ਨਾ ਛੁਪਾਓ ਤੁਸੀਂ ਕੋਈ ਵੀ, ਮੇਰੇ ਨਾਲ ਗੱਲ ਕਰ।
ਪਰ ਤੁਸੀਂ ਟੈਨਸ਼ਨ ਨਾ ਲਿਓ, ਮੈਂ ਤੁਹਾਨੂੰ ਦੱਸ
ਮੈਂ ਟੈਨਸ਼ਨ ਨਹੀਂ ਲੈਂਦੀ, ਤੂੰ ਮੇਰੇ ਨਾਲ ਗੱਲ ਕਰ।
ਜਿਹੜਾ ਮੰਮੀ ਆਪਾਂ ਲੋਨ ਲਿਆ ਸੀਗਾ ਆ ਮਕਾਨ ਵਾਸਤੇ, ਤੇ ਉਹ ਨਾ ਕੰਮ ਇਹਨਾਂ ਦਾ ਹੋ ਗਿਆ ਬਹੁਤ ਡਾਊਨ।
ਹਾਂ। ਅੱਛਾ।
ਤੇ ਆਪਾਂ ਤੋਂ ਹੁਣ ਤਿੰਨ ਚਾਰ ਕਿਸ਼ਤਾਂ ਨਹੀਂ ਭਰ ਹੋਈਆਂ।
ਅੱਛਾ।
ਹੁਣ ਕਿਸ਼ਤਾਂ ਨਹੀਂ ਭਰਦੇ, ਬੈਂਕ ਵਾਲਿਆਂ ਦੇ ਫੋਨ ਆਉਂਦੇ ਆ, ਨੋਟਿਸ ਆ ਗਿਆ ਵੀ ਜੇ ਤੁਸੀਂ ਕਿਸ਼ਤ ਨਹੀਂ ਭਰੋਗੇ ਤਾਂ ਤੁਹਾਡੇ ਲੌਕ ਲੱਗ ਜਾਣਾ।
ਅੱਛਾ।
ਹੁਣ ਇਹ ਵੀ ਪਰੇਸ਼ਾਨ ਨੇ, ਮੈਂ ਵੀ ਸਾਰਿਆਂ ਨੂੰ ਪੁੱਛ ਲਿਆ, ਕਿਤੋਂ ਪੈਸੇ ਦਾ ਇੰਤਜ਼ਾਮ ਨਹੀਂ ਹੁੰਦਾ।
ਜਿੱਥੇ ਤੇਰੇ ਉਹ ਪਿਆਰ ਵਾਲੀ, ਇੰਨੀ ਪਿਆਰ ਵਾਲੀ ਸਹੇਲੀ ਹੈਗੀ, ਉਹਨੂੰ ਨਹੀਂ ਪੁੱਛਿਆ ਤੂੰ?
ਪੁੱਛਿਆ ਮੰਮੀ, ਪਰ ਔਖੇ ਟਾਈਮ 'ਚ ਕੋਈ ਨਹੀਂ ਖੜਦਾ। ਉਹਨੇ ਵੀ ਮੈਨੂੰ ਜਵਾਬ ਦਿੱਤਾ, ਕਹਿੰਦੀ ਆ ਵੀ ਦੇਖ, ਪਿਆਰ ਆਪਣੀ ਜਗ੍ਹਾ, ਵਿਹਾਰ ਆਪਣੀ ਜਗ੍ਹਾ, ਮੈਂ ਪੈਸੇ ਨਾਲ ਹੈਲਪ ਨਹੀਂ ਕਰ ਸਕਦੀ।
ਕਿਸੇ ਹੋਰ ਨੂੰ ਪੁੱਛ ਕੇ ਦੇਖ ਲੈਣਾ ਸੀਗਾ।
ਸਾਰਿਆਂ ਨੂੰ ਮੰਮੀ ਫੋਨ ਕਰ ਲਏ, ਪੈਸੇ ਦੇ ਮਾਮਲੇ 'ਚ ਅੱਜ ਸਭ ਸਿਆਣੇ ਹੋਏ ਹੋਏ ਨੇ, ਕੋਈ ਪੈਸਾ ਦੇ ਕੇ ਖੁਸ਼ ਨਹੀਂ।
ਕੋਈ ਨਹੀਂ ਦੇ ਕੇ ਰਾਜੀ ਹੈਗਾ?
ਨਾ, ਕੋਈ ਨਹੀਂ ਮੰਨਦਾ। ਹੁਣ ਇਸੇ ਗੱਲ ਦੀ ਪਰੇਸ਼ਾਨੀ ਆ ਵੀ ਕਰੀਏ ਤਾਂ ਕੀ ਕਰੀਏ। ਬਾਬਾ ਜੀ ਅੱਗੇ ਵੀ ਅੱਜ ਅਰਦਾਸ ਕਰਕੇ ਆਈ ਆਂ ਵੀ ਤੁਸੀਂ ਸਾਡੀ ਕਿਤੇ ਕਿਰਪਾ ਕਰੋ, ਸਾਨੂੰ ਇਸ ਮੁਸੀਬਤ ਚੋਂ ਕੱਢ ਦਿਓ।
ਕੋਈ ਨਹੀਂ, ਕੱਢੂਗਾ, ਉਹਦੇ ਤੇ ਭਰੋਸਾ ਰੱਖ। ਪਾਤਸ਼ਾਹ ਨਹੀਂ ਕਦੀ ਆਪਣੇ ਬੱਚਿਆਂ ਦਾ ਬੁਰਾ ਹੋਣ ਦੇਣਗੇ, ਉਹ ਆਪੇ ਸਾਰਾ ਕੁਝ ਕਰਨਗੇ। ਸਾਰਾ ਨਿਬੇੜਾ ਉਹਨੇ ਹੀ ਕਰਨਾ ਆ, ਜੇ ਪਾਇਆ ਤੇ ਕੱਢਿਆ ਵੀ ਉਹ ਕੋਈ ਕੱਢੂਗੇ।
ਕਰੂ। ਪਰ ਹੁਣ ਬਹੁਤ ਟੈਨਸ਼ਨ ਆ ਮੰਮੀ, ਇਹ ਵੀ ਬਹੁਤ ਪਰੇਸ਼ਾਨ ਨੇ ਵੀ ਕਿਵੇਂ ਬਣੂਗਾ, ਕੀ ਬਣੂਗਾ ਘਰ, ਜੇ ਇੱਥੇ ਲੌਕ ਲੱਗ ਜਾਂਦਾ ਅਸੀਂ ਕਿੱਥੇ ਜਾਵਾਂਗੇ।
ਨਹੀਂ, ਮਹਾਰਾਜ ਇੰਨੀ ਵੱਡੀ ਗੱਲ ਨਹੀਂ ਸਾਡੇ ਨਾਲ ਹੋਣ ਦਿੰਦੇ, ਲੌਕ ਲੱਗਣੇ ਨਹੀਂ ਦੇਣਗੇ। ਆ ਜਿਹੜੇ ਆਏ ਸੀ ਇੱਥੇ ਭੈਣ ਜੀ, ਇਹਨਾਂ ਨੂੰ ਪੁੱਛ ਕੇ ਦੇਖ ਲਓ।
ਪਤਾ ਨਹੀਂ ਹੁਣ ਮੰਮੀ, ਚਲੋ ਵੈਸੇ ਅੱਜ ਆਏ ਨਹੀਂ ਹਲੇ, ਉਹਨਾਂ ਨੇ ਆਣਾ ਤੇ ਤੁਸੀਂ ਗੱਲ ਕਰ ਲਿਓ ਫਿਰ ਆਪ ਹੀ।
ਗੱਲ ਕਰਨ 'ਚ ਤਾਂ ਕੋਈ ਹਰਜ ਨਹੀਂ ਪੁੱਤ, ਗੱਲ ਕਰਕੇ ਦੇਖ ਲਓ, ਕੀ ਪਤਾ ਸਾਡੀ ਕੋਈ ਵਿਧ ਬਣ ਹੀ ਜਾਵੇ।
ਚੱਲ ਫਿਰ ਜੇ ਆਉਣਗੇ ਆਂਟੀ, ਤੁਸੀਂ ਗੱਲ ਕਰ ਲਿਓ।
ਚੱਲ ਮੈਂ ਗੱਲ ਕਰਕੇ ਦੇਖੂੰਗੀ ਕੀ ਕਹਿੰਦੇ ਨੇ।
ਠੀਕ ਆ ਮੰਮੀ।
ਹਾਂ।
ਪਰ ਤੁਸੀਂ ਟੈਨਸ਼ਨ ਨਹੀਂ ਲੈਣੀ ਕੋਈ।
ਨਹੀਂ ਨਹੀਂ, ਮੈਂ ਟੈਨਸ਼ਨ ਨਹੀਂ ਲੈਂਦੀ।
ਪਹਿਲਾਂ ਹੀ ਨਹੀਂ ਤੁਸੀਂ ਠੀਕ ਰਹਿੰਦੇ।
ਕੋਈ ਨਹੀਂ ਪੁੱਤ, ਆਪਾਂ ਰਲ ਮਿਲ ਕੇ ਹੀ ਸੋਚਣਾ ਆ ਸਾਰਿਆਂ ਨੇ।
ਠੀਕ ਆ ਮੰਮੀ।
ਹਾਂ।
ਪੀ ਲਓ ਪਾਣੀ। ਚਾਹ ਬਣਾਵਾਂ ਤੁਹਾਡੇ ਲਈ?
ਨਹੀਂ ਨਹੀਂ, ਚਾਹ ਨਹੀਂ ਪੀਣੀ, ਬਸ ਪਾਣੀ ਪੀਣਾ।
ਚਲੋ ਆਉਣਗੇ ਮੰਮੀ, ਆਂਟੀ ਆਉਣਗੇ ਨਾ, ਤੁਸੀਂ ਕਰ ਲਿਓ ਆਪੇ ਗੱਲ।
ਕੋਈ ਨਹੀਂ, ਮੈਂ ਗੱਲ ਕਰੂੰਗੀ ਪੁੱਤ।
ਠੀਕ।
ਹਾਂ, ਟੈਨਸ਼ਨ ਨਾ ਲਓ ਮੇਰਾ ਪੁੱਤ।
ਠੀਕ।
ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਸੱਚਿਆ ਪਾਤਸ਼ਾਹ, ਤੁਸੀਂ ਹਾਜ਼ਰ ਨਾਜ਼ਰ ਹੋ। ਵਾਹਿਗੁਰੂ, ਜਿਹੜੇ ਮੇਰੇ ਬੱਚਿਆਂ ਤੇ ਇੰਨੀ ਤਕਲੀਫ ਆਈ ਆ ਬਾਬਾ ਜੀ, ਦੁੱਖ ਤਕਲੀਫ ਹੈ, ਇਹਨਾਂ ਨੂੰ ਦੂਰ ਕਰੋ। ਇਹ ਅੜਚਣਾ ਚੋਂ ਤੁਸੀਂ ਪਾਰ ਲੰਘਾਉਣਾ। ਵਾਹਿਗੁਰੂ ਸੱਚਾ ਪਾਤਸ਼ਾਹ, ਇਹਨਾਂ ਬੱਚਿਆਂ ਦੀ ਬਾਂਹ ਫੜੋ, ਆਪਣੇ ਤੋਂ ਕਦੀ ਦੂਰ ਨਾ ਕਰਨਾ। ਬਾਬਾ ਜੀ, ਜਿਹੜੀ ਇਹ ਔਕੜ ਭੀੜ ਪਾਈ, ਤੁਸੀਂ ਆਪੇ ਹੀ ਇਹਨਾਂ ਚੋਂ ਇਹਨਾਂ ਨੂੰ ਕੱਢਣਾ। ਮਿਹਰਾਂ ਭਰਿਆ ਹੱਥ ਰੱਖਣਾ ਆਪਣੇ ਬੱਚਿਆਂ ਤੇ। ਵਾਹਿਗੁਰੂ ਸੱਚਾ ਪਾਤਸ਼ਾਹ, ਅੰਗ ਸੰਗ ਰਹਿਣਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਹੋਰ ਕਿਵੇਂ?
ਬਸ ਠੀਕ, ਆ ਜਾਓ, ਬਹਿ ਜਾਓ।
ਸਭ ਠੀਕ ਆ?
ਹਾਂਜੀ, ਠੀਕ ਹੈ ਭੈਣ ਜੀ। ਤੁਸੀਂ ਸੁਣਾਓ?
ਕੀ ਗੱਲ, ਚਿਹਰਾ ਉਤਰਿਆ ਆ?
ਨਹੀਂ ਨਹੀਂ, ਬਸ ਠੀਕ ਆ, ਬਸ ਏਦਾਂ ਹੀ ਆ, ਘਰਾਂ ਦੀਆਂ ਮਜਬੂਰੀਆਂ ਤੁਹਾਨੂੰ ਪਤਾ ਹੀ ਹੁੰਦਾ।
ਕੀ ਗੱਲ ਹੋ ਗਈ?
ਬਸ ਗੱਲ ਕੁਛ ਨਹੀਂ, ਬਸ ਏਦਾਂ ਹੀ ਛੋਟੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ ਆ।
ਚਲੋ, ਉਹ ਤਾਂ ਛੋਟੀਆਂ ਮੋਟੀਆਂ ਚੱਲਦੀਆਂ ਰਹਿੰਦੀਆਂ, ਚਿਹਰਾ ਤਾਂ ਬਹੁਤ ਉਤਰਿਆ ਪਿਆ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਮਿਲ ਆਵਾਂ।
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ।
ਉਦਣ ਵੀ ਆਈ ਸੀ ਮੈਂ, ਤੁਸੀਂ ਮਿਲੇ ਨਹੀਂ ਸੀ।
ਮੈਂ ਗੋਡੇ ਦੁਖਦੇ ਸੀ, ਗੋਡੇ ਦਾ ਇਲਾਜ, ਉਹਦੇ ਪਿੱਛੇ ਦਵਾਈ ਲੈਣ ਗਈ ਸੀ। ਮੈਂ ਕਿਹਾ ਚੱਲ ਟੈਸਟ ਟੁਸਟ ਕਰਾ ਕੇ ਚੈੱਕ ਕਰਾ ਆਵਾਂ।
ਚੱਲ ਠੀਕ ਆ, ਹੁਣ ਦਵਾਈ ਲਿਆਂਦੀ?
ਦਵਾਈ ਲਿਆਂਦੀ ਆ, ਹਾਂਜੀ।
ਚਲੋ।
ਜੇ ਫਰਕ ਪੈ ਜਾਵੇ ਤਾਂ ਵਧੀਆ ਆ। ਹੋਰ ਭੈਣ ਜੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ।
ਹਾਂ, ਤੁਹਾਨੂੰ ਬੁਰਾ ਨਾ ਲੱਗੇ ਤਾਂ।
ਨਹੀਂ ਨਹੀਂ, ਇਹਦੇ ਚ ਕਿਹੜੀ ਗੱਲ ਬੁਰਾ ਲੱਗਣ ਵਾਲੀ?
ਮੈਂ ਕਿਹਾ ਸਾਨੂੰ ਥੋੜੀ ਜਿਹੀ ਮਜਬੂਰੀ ਪੈ ਗਈ ਆ ਤੇ ਮੈਂ ਕਿਹਾ ਵੀ ਸਾਨੂੰ 40-50 ਹਜ਼ਾਰ ਰੁਪਏ ਦੀ ਲੋੜ ਸੀਗੀ, ਜੇ ਤੁਸੀਂ ਸਾਡਾ ਥੋੜਾ ਜਿਹਾ ਟਾਈਮ ਸਾਰ ਦਿੰਦੇ ਤਾਂ।
40-50 ਹਜ਼ਾਰ?
ਹਾਂਜੀ।
ਇਹ ਤਾਂ ਔਖਾ ਹੋ ਜਾਣਾ।
ਅਸੀਂ ਛੇਤੀ ਦੇ ਦੇਣੇ ਆ।
ਨਹੀਂ, ਗੱਲ ਇਹ ਨਹੀਂ ਹੈਗੀ, ਕਿਉਂਕਿ ਬੱਚਿਆਂ ਦੇ ਹੱਥ ਹੈ ਸਭ ਕੁਝ। ਮੁੰਡੇ ਨੂੰ ਤਾਂ ਚੱਲ ਫੇਰ ਵੀ ਮੈਂ ਪੁੱਛ ਲੂੰ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਤਾਂ ਹੈ।
ਹਾਂਜੀ।
500-700 ਦੀ, 1000 ਦੀ ਗੱਲ ਹੁੰਦੀ, ਇੰਨੇ ਤੇ ਚਲੋ ਮੈਂ ਕਰ ਦਿੰਦੀ।
ਠੀਕ ਹੈ।
ਪਰ ਇਹ ਤਾਂ ਬਹੁਤ ਵੱਡੀ ਰਕਮ ਹੈ।
ਚਲ ਕੋਈ ਨਹੀਂ, ਪੁੱਛਣ 'ਚ ਤਾਂ ਭੈਣ ਕੋਈ ਹਰਜ ਨਹੀਂ ਹੈਗਾ।
ਹਾਂ, ਪੁੱਛ ਤਾਂ ਮੈਂ ਲਊਂਗੀ।
ਚੱਲ ਪੁੱਛ ਲਿਓ ਇੱਕ ਵਾਰੀ, ਜੇ ਕੋਈ ਹੱਲ ਨਿਕਲ ਆਵੇ ਤਾਂ।
ਪੁੱਛ ਲਊਂਗੀ, ਪਰ ਮੈਂ ਤੁਹਾਨੂੰ ਪੱਕਾ ਨਹੀਂ ਕਹਿੰਦੀ ਭੈਣ ਜੀ।
ਅੱਛਾ ਜੀ।
ਹਾਂ।
ਚਲੋ।
ਐਵੇਂ ਤੁਸੀਂ ਆਸ ਤੇ ਰਵੋ, ਪੱਕਾ ਨਹੀਂ ਕਹਿੰਦੀ ਮੈਂ।
ਠੀਕ ਹੈ।
ਮੈਂ ਤੁਹਾਨੂੰ ਇਹੀ ਕਹਿੰਦੀ ਨਾ, 500-700 ਤੱਕ ਤਾਂ ਫਿਰ ਮੈਂ ਕਰ ਦਿੰਦੀ, ਇੰਨੀ ਯਾਰ ਵੱਡੀ ਰਕਮ ਤਾਂ।
ਚਲੋ ਕੋਈ ਨਾ।
ਹਾਂ।
ਫੇਰ ਵੀ ਇੱਕ ਵਾਰੀ ਕੋਸ਼ਿਸ਼ ਕਰਕੇ ਦੇਖੋ, ਜੇ ਬੱਚਾ ਤੁਹਾਡਾ ਮੰਨ ਗਿਆ ਤਾਂ। ਕਹਿੰਦੇ ਡੁੱਬਦੇ ਨੂੰ ਤਾਂ ਤਿਣਕੇ ਦਾ ਹੀ ਸਹਾਰਾ ਹੁੰਦਾ ਆ।
ਠੀਕ ਹੈ ਭੈਣ ਜੀ।
ਹਾਂਜੀ।
ਚਲੋ ਫਿਰ ਚਲਦੀ ਆ ਮੈਂ, ਹੈਂ।
ਬਹਿ ਜਾਓ ਥੋੜੀ ਦੇਰ।
ਨਹੀਂ, ਜਾਨੀ ਆ, ਫੇਰ ਸਹੀ, ਫੇਰ ਆਉਂਗੀ।
ਚੱਲ ਪੁੱਛ ਕੇ ਮੈਨੂੰ ਦੱਸਿਓ ਜੇ, ਹੈਂ।
ਪੁੱਛੂੰਗੀ।
ਕੀ ਕਹਿੰਦੇ ਨੇ ਬੱਚਾ?
ਭੈਣ ਜੀ, ਮੈਂ ਤੁਹਾਨੂੰ ਪੱਕਾ ਨਹੀਂ ਕਹਿੰਦੀ ਫੇਰ ਵੀ, ਹੈਂ।
ਅੱਛਾ ਜੀ।
ਹਾਂ, ਚੱਲ।
ਚਲੋ। ਸੱਚਾ ਪਾਤਸ਼ਾਹ, ਤੂੰ ਹੀ ਕੱਢਣਾ ਸਾਨੂੰ ਇਹਨਾਂ ਦੁੱਖਾਂ ਵਿੱਚੋਂ।
ਆਏ ਸੀ ਮੰਮੀ ਆਂਟੀ?
ਆਏ ਸੀ ਪੁੱਤ, ਨਾ ਨੁੱਕਰ ਜੀ ਕਰ ਗਈ ਆ, ਕੋਈ ਗੱਲ ਨਹੀਂ ਕਲੀਅਰ ਕਰਕੇ ਗਈ। ਮੈਨੂੰ ਨਹੀਂ ਲੱਗਦਾ ਉਹ ਦੇਣਗੇ ਪੈਸੇ ਸਾਨੂੰ।
ਬਹੁਤ ਪਰੇਸ਼ਾਨ ਹੋ ਗਏ, ਸਮਝ ਨਹੀਂ ਲੱਗਦੀ ਕੀ ਕਰੀਏ ਕੀ ਨਾ।
ਕੋਈ ਨਾ ਪੁੱਤ, ਹੁਣ ਸਾਡਾ ਇੱਕ ਸਹਾਰਾ ਹੋਰ ਹੈਗਾ ਆ।
ਹੋਰ ਕਿਹੜਾ ਸਹਾਰਾ ਮੰਮੀ? ਕਿਹਨੇ ਸਾਡੀ ਮਦਦ ਕਰਨੀ ਆ?
ਇੱਕ ਤਾਂ ਸਾਡੀ ਮਦਦ ਕਰ ਸਕਦੀ ਆ।
ਕੌਣ ਮੰਮੀ, ਕੌਣ ਕਰ ਸਕਦਾ?
ਉਹ ਭੈਣ ਮੇਰੀ ਛੋਟੀ, ਉਹ ਮਦਦ ਕਰ ਸਕਦੀ ਆ।
ਉਹ ਕਿਵੇਂ ਮੰਮੀ ਕਰ ਸਕਦੇ ਨੇ? ਉਹ ਤਾਂ ਵਿਚਾਰੇ ਆਪ ਉਹ ਹੈਗੇ ਨੇ, ਉਹ ਨਹੀਂ ਕਰ ਸਕਦੇ। ਨਹੀਂ, ਨਹੀਂ ਮੰਮੀ, ਉਹ ਨਹੀਂ ਕਰ ਸਕਦੇ।
ਨਹੀਂ, ਉਹ ਸਾਡੀ ਮਦਦ ਕਰ ਸਕਦੀ, ਕਿਉਂਕਿ ਉਹਦੀ, ਮੈਂ ਆਪਣੀ ਜਗ੍ਹਾ ਪਿੰਡ ਵੇਚ ਲਈ ਸੀ, ਉਹਦੀ ਪਿੰਡ ਸਾਰੀ ਜਗ੍ਹਾ ਪਈ ਆ, ਉਹ ਸਾਡੀ ਵੇਚ ਕੇ ਮਦਦ ਕਰ ਸਕਦੀ ਆ।
ਚਲੋ ਪੁੱਛ ਕੇ ਦੇਖ ਲਓ, ਪਰ ਮੈਨੂੰ ਨਹੀਂ ਲੱਗਦਾ ਮੰਮੀ, ਉਹ ਕਿਵੇਂ ਕਰਨਗੇ?
ਨਹੀਂ, ਉਹ ਕਰ ਦੂਗੀ ਸਾਰਾ ਕੁਝ, ਉਹਨੂੰ ਪੁੱਛ ਲੈਨੇ ਆਪਾਂ।
ਪੁੱਛੋ ਤਾਂ ਫਿਰ।
ਹਾਂ।
ਪੁੱਛੋ ਤਾਂ।
ਪੁੱਛ ਲੈਨੇ ਆ ਵੀ ਇਹ ਨਾ।
ਲੈ ਕੇ ਆਵਾਂ ਬੁਲਾ ਕੇ?
ਹਾਂ, ਬੁਲਾ ਕੇ ਲੈ ਕੇ ਆ, ਚੱਲ ਗੱਲ ਕਰ ਲੈਂਦੇ ਉਹਦੇ ਨਾਲ, ਕੀ ਕਹਿੰਦੀ ਆ।
ਆ ਜਾਓ। ਓਹੋ, ਆ ਦੇ ਦੋ ਸਰਾਣਾ ਦੇ ਦੋ। ਛੱਡੋ।
ਆ ਜਾ, ਇੱਥੇ ਬਹਿ ਜਾ।
ਛੱਡੋ।
ਇੱਥੇ ਬਹਿ ਜਾ।
ਆ ਦੇ ਦੋ ਸਰਾਣਾ। ਦੇ ਦੋ ਨਾ ਸਰਾਣਾ। ਇੱਥੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ।
ਇੱਥੇ ਬਹਿ ਜਾ।
ਛੱਡ ਦੋ ਸਰਾਣਾ, ਛੱਡ ਦੋ।
ਬਹਿ ਜਾ, ਬਹਿ ਜਾ। ਦੇਖ ਪੁੱਤ, ਮੇਰੀ ਇੱਕ ਗੱਲ ਸੁਣ, ਸਾਡੇ ਘਰ ਨੂੰ ਤਾਲੇ ਲੱਗ ਜਾਣੇ ਆ। ਇੱਕ ਮੈਂ ਤੇਰੇ ਨਾਲ ਗੱਲ ਕਰਨੀ ਆ। ਨਹੀਂ, ਨਹੀਂ, ਨਹੀਂ ਪੁੱਤ, ਸਾਡੇ ਘਰ ਨੂੰ ਤਾਲੇ ਲੱਗ ਜਾਊਗੇ, ਤੂੰ ਸਾਡੀ ਇੱਕ ਮਦਦ ਕਰੇਂਗੀ?
ਕਰੂੰਗੀ, ਕਰੂੰਗੀ, ਕਰੂੰਗੀ।
ਕਰੇਂਗੀ ਨਾ? ਕਰੂੰਗੀ, ਕਰੂੰਗੀ, ਕਰੂੰਗੀ। ਦੇਖ ਮੇਰਾ ਪੁੱਤ, ਸਾਨੂੰ ਉਹ ਜਿਹੜੀ ਤੇਰੀ ਪਿੰਡ ਜਗ੍ਹਾ ਆ, ਉਹ ਅਸੀਂ ਵੇਚ ਦਈਏ ਤੇਰੇ ਵਾਲੀ ਜਗ੍ਹਾ?
ਵੇਚ ਦੋ, ਵੇਚ ਦੋ, ਵੇਚ ਦੋ, ਵੇਚ ਦੋ, ਵੇਚ ਦੋ।
ਵੇਚ ਦਈਏ? ਹੈਂ? ਵੇਚ ਦਈਏ? ਹਾਂ, ਕੋਈ ਨਹੀਂ। ਅੱਛਾ, ਆ ਪੁੱਤ, ਆ ਦੇਖ ਤੇਰੀ, ਆ ਦੇਖ ਕੀ ਕਹਿੰਦੀ ਆ। ਉਹ ਕਹਿੰਦੀ ਮੈਂ ਤੇਰੀ ਜਗ੍ਹਾ ਵੇਚ ਲਓ, ਕਹਿੰਦੀ ਮੈਂ ਤਾਂ ਵੇਚ ਦਈਏ। ਅੱਛਾ, ਉਹ ਕਹਿੰਦੀ ਵੇਚ ਦਿਓ ਮੇਰੀ ਜਗ੍ਹਾ।
ਪਰ ਮੰਮੀ, ਇਹ ਫਿਰ ਏਦਾਂ ਮੰਨਣਗੇ ਕਿਵੇਂ? ਸਾਈਨ ਚਾਹੀਦੇ ਨੇ ਇਹਨਾਂ ਦੇ।
ਪੁੱਤ, ਇਹ ਪੜ੍ਹੀ ਲਿਖੀ ਬਥੇਰੀ ਆ। ਇਹ ਤਾਂ ਕਈ ਮਜਬੂਰੀਆਂ ਏਦਾਂ ਦੀਆਂ ਹੋ ਗਈਆਂ ਘਰ ਦੀਆਂ, ਜਿਹਦੇ ਕਰਕੇ ਇਹ ਏਦਾਂ ਦੀ ਹੋ ਗਈ ਆ। ਇਹ ਪੜ੍ਹੀ ਲਿਖੀ ਬਹੁਤ ਆ।
ਪੜ੍ਹੀ ਲਿਖੀ, ਪੜ੍ਹੀ ਲਿਖੀ, ਪੜ੍ਹੀ ਲਿਖੀ।
ਇਹ ਏਦਾਂ ਦੀ ਥੋੜੀ ਸੀਗੀ ਕਿਤੇ ਪਹਿਲਾਂ।
ਫਿਰ ਇਹ ਸਾਈਨ ਕਰਨਗੇ?
ਹਾਂ, ਸਾਈਨ ਕਰ ਦੂਗੀ ਉਹ। ਇਹ ਸਾਈਨ ਕਰੂਗੀ।
ਮੈਂ ਲੈ ਕੇ ਆਵਾਂ ਕਾਪੀ?
ਹਾਂ, ਲੈ ਕੇ ਆ, ਇਹਦੇ ਕੋਲ ਕਰਾ ਕੇ ਦੇਖ, ਸਾਈਨ ਕਰੂਗੀ।
ਕਰੋਗੇ?
ਸਾਈਨ ਕਰੂਗੀ ਨਾ?
ਮੈਂ ਚਲੀ ਜਾਊਂਗੀ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹਾਂ, ਠੀਕ ਆ, ਠੀਕ ਆ।
ਮੈਂ ਲੈ ਕੇ ਆਉਂਦੀ ਕਾਪੀ।
ਹਾਂ, ਹਾਂ।
ਹਾਂ, ਠੀਕ ਹੈ। ਆ ਦੇ ਇੱਥੇ, ਇੱਥੇ ਕਰਕੇ ਦੇਖ ਸਾਈਨ।
ਦੇਖੋ ਚਾਚਾ ਕਰਕੇ।
ਨਹੀਂ, ਪੈਨ ਸਿੱਧਾ ਫੜ, ਪੈਨ ਸਿੱਧਾ ਫੜ। ਨਹੀਂ, ਸਹੀ ਕਰਕੇ ਦਿਖਾ, ਦੁਬਾਰਾ ਕਰ।
ਛਿੱਬੋ ਛਿੱਬੋ ਛਿੱਬੋ।
ਨਹੀਂ,
ਅੱਖਰ ਛੋਟੇ ਪਾਓ।
ਦੁਬਾਰਾ ਕਰਕੇ ਦਿਖਾ।
ਕਰਤੇ।
ਹਾਂ, ਦੇਖ ਲੈ, ਕਰਤੇ ਨਾ ਸਾਈਨ। ਇਹੀ ਆ ਪੁੱਤ, ਦੇਖ ਲੈ ਜਿਹੜਾ ਸਾਡਾ ਔਖਾ ਟਾਈਮ ਇਹਨੇ ਸਾਰਿਆ, ਹੁਣ ਇਹਦੀ ਬਦੌਲਤ ਹੀ ਸਾਡੇ ਘਰ ਨੂੰ ਤਾਲੇ ਲੱਗਣੇ ਬਚਣੇ ਆ। ਤੇ
ਚਲੋ ਕੋਈ ਨਾ ਮੰਮੀ, ਹੁਣ ਹੈਗੇ ਤੇ ਮਾਈ ਨੇ, ਬਾਕੀ ਵਕੀਲ ਨਾਲ ਆਪਾਂ ਗੱਲ ਕਰਕੇ ਦੇਖ ਲੈਂਦੇ ਹਾਂ ਹਨਾ ਕੀ ਕਹਿੰਦਾ ਵਕੀਲ, ਤੇ ਫਿਰ ਦੇਖ ਲੈਂਦੇ ਆ।
ਹਾਂ, ਗੱਲ ਕਰਕੇ ਦੇਖ ਲੈ, ਸਾਰਾ ਕੁਝ ਹੋ ਜਾਣਾ। ਦੇਖ ਲੈ, ਇਹਦੇ ਵਿੱਚ ਵੀ ਤਾਂ ਰੱਬ ਵਸਿਆ ਜਿਹਨੇ ਸਾਡਾ ਔਖਾ ਟਾਈਮ ਸਾਰਿਆ। ਸਾਡੇ ਘਰ ਤਾਲੇ ਲੱਗਣੇ ਇਹਨੇ ਹਟਾਏ। ਇਹਨੇ ਤਾਂ ਅੱਜ ਦੇ ਜ਼ਮਾਨੇ 'ਚ ਕਿਹੜਾ ਸਾਡੇ ਦੁਖੀ ਬੰਦੇ ਦੀ ਬਾਹ ਫੜਦਾ ਆ?
ਸਿਆਣਾ ਤਾਂ ਮੰਮੀ ਕੋਈ ਵੀ ਨਹੀਂ।
ਫੇਰ ਜੇ ਅੱਜ ਇਹੀ ਚੰਗੀ ਹੁੰਦੀ, ਇਹ ਸਾਨੂੰ ਕਿਤੇ ਪੈਸੇ ਦੇ ਦਿੰਦੀ?
ਚਲੋ ਕੋਈ ਨਾ, ਕਰਦੇ ਆ ਮੰਮੀ ਵਕੀਲ ਨਾਲ ਗੱਲ।
ਹਾਂ, ਗੱਲ ਕਰ।
ਹਾਂਜੀ ਮੰਮੀ, ਫੋਨ ਆਇਆ ਸੀਗਾ ਹੁਣ ਵਕੀਲ ਦਾ।
ਅੱਛਾ ਪੁੱਤ,
ਤੇ ਆਪਣਾ ਕੰਮ ਹੋ ਗਿਆ।
ਚੱਲ ਸ਼ੁਕਰ ਆ ਗੁਰੂ ਰਾਮਦਾਸ ਦਾ।
ਤੇ ਬਿਆਨਾ ਹੋ ਗਿਆ, ਹੁਣ ਸਾਡੀਆਂ ਪ੍ਰੋਬਲਮਾਂ ਹੱਲ ਹੋ ਜਾਣ।
ਚੱਲ ਸ਼ੁਕਰ ਆ ਜੇ ਮਹਾਰਾਜ ਨੇ ਸਾਡੀ ਇਹ ਵੀ ਨੇੜੇ ਹੋ ਕੇ ਸੁਣੀ।
ਹਾਂਜੀ, ਤੇ ਜਿਹੜੇ ਹੁਣ ਇਹ ਕਹਿੰਦੇ ਆ ਵੀ ਆਪਾਂ ਜਿਹੜੇ ਪੈਸੇ ਆਣਗੇ ਉਹਦੇ ਚੋਂ ਜਿਹੜਾ ਆਪਣਾ ਥੋੜਾ ਜਿਹਾ ਲੋਨ ਰਹਿੰਦਾ ਏ ਉਹ ਕਲੀਅਰ ਕਰਕੇ ਬਾਕੀ ਜਿਹੜੇ ਪੈਸੇ ਬਚਣਗੇ ਉਹ ਅਸੀਂ ਇਹਨਾਂ ਦੇ ਖਾਤੇ 'ਚ ਜਮ੍ਹਾਂ ਕਰਾ ਦਾਂਗੇ।
ਹਾਂ ਹਾਂ, ਅੱਛਾ ਠੀਕ ਆ।
ਠੀਕ ਆ।
ਹੂੰ,
ਤੇ ਪਰ ਮੰਮੀ ਜੀ, ਮੈਂ ਦੇਖ ਲਿਆ ਵੀ ਪਰਮਾਤਮਾ ਅੱਜ ਸਾਡਾ ਸਾਥ ਦੇ ਗਿਆ ਔਰ ਇਹਨਾਂ ਰਾਹੀਂ ਦੇ ਗਿਆ ਹਨਾ।
ਹਾਂ
ਵੀ ਮੈਂ ਭੁੱਲ ਨਹੀਂ ਸਕਦੀ, ਮੇਰੇ ਤੋਂ ਗਲਤੀਆਂ ਹੋਈਆਂ ਨੇ, ਮੈਂ ਇਹਨਾਂ ਨਾਲ ਬੁਰਾ ਸਲੂਕ ਕਰਦੀ ਸੀਗੀ, ਪਰ ਅੱਜ ਤੋਂ ਬਾਅਦ ਮੈਂ ਕਦੀ ਇਹਨਾਂ ਨਾਲ ਬੁਰਾ ਸਲੂਕ ਨਹੀਂ ਕਰੂੰਗੀ।
ਪੁੱਤ, ਇਹ ਜਿਹੜੀ ਇਹਨੇ ਅਹਿਸਾਨ ਕੀਤਾ ਨਾ, ਜੇ ਇਹ ਵਿਆਹੀ ਵਰੀ ਹੁੰਦੀ ਹੈ ਤੇ ਇਹਨੇ ਸਾਡੇ ਤੇ ਅਹਿਸਾਨ ਕਰਨਾ ਸੀਗਾ?
ਹਾਂਜੀ, ਨਹੀਂ ਕਰਨਾ।
ਇਹ ਵਿਆਹੀ ਵਰੀ ਨਾ ਸੀ, ਨਹੀਂ ਹੈਗੀ ਸੀ ਤੇ ਤਾਂ ਹੀ ਸਾਡੇ ਤੇ ਅਹਿਸਾਨ ਕਰ ਗਈ ਏਡਾ ਵੱਡਾ।
ਹਾਂਜੀ,
ਅਸੀਂ ਇਹਦਾ ਅਹਿਸਾਨ ਨਹੀਂ ਜ਼ਿੰਦਗੀ ਭਰ ਭੁੱਲ ਸਕਦੇ।
ਨਹੀਂ ਭੁੱਲ ਸਕਦੀ। ਨਾਲੇ ਮੰਮੀ ਇਹਨਾਂ ਨੂੰ ਇੰਨਾ ਨਹੀਂ ਪਤਾ ਸੀਗਾ, ਇਹਨਾਂ ਨੇ ਤਾਂ ਸਾਡੇ ਤੇ ਅਹਿਸਾਨ ਕੀਤਾ। ਸਿਆਣਾ ਬੰਦਾ ਤਾਂ ਹੀ ਨਹੀਂ ਕਿਸੇ ਨੂੰ 1 ਰੁਪਈਆ ਵੀ ਦਿੰਦਾ,
ਨਾ ਨਾ ਨਾ, ਸਿਆਣਾ ਤਾਂ ਦਿੰਦਾ ਹੀ ਨਾ।
ਦਿੰਦਾ ਹੀ ਨਾ। ਪਰ ਮੈਂ ਕਦੀ ਇਹਨਾਂ ਦਾ ਅਹਿਸਾਨ ਨਹੀਂ ਭੁੱਲ ਸਕਦੀ। ਮੈਂ ਹਮੇਸ਼ਾ ਇਹਨਾਂ ਨੂੰ ਆਪਣੀ ਮਾਂ ਵਾਂਗ ਰੱਖੂੰਗੀ, ਪੂਰੀ ਸੇਵਾ ਕਰੂੰਗੀ।
ਠੀਕ ਆ।
ਅੱਜ ਇਹਨਾਂ ਨੇ ਜੋ ਕੀਤਾ ਮੇਰੇ ਕਿਸੇ ਨੇ ਨਹੀਂ ਕੀਤਾ। ਜਿਨ੍ਹਾਂ ਤੇ ਮੈਨੂੰ ਬਹੁਤ ਮਾਣ ਸੀ ਉਹ ਵੀ ਮੇਰੇ ਨਾਲ ਨਹੀਂ ਖੜੇ, ਪਰ ਇਹਨਾਂ ਨੇ ਮੇਰਾ ਜੋ ਮੇਰੇ ਤੇ ਇਹਨਾਂ ਨੇ ਅਹਿਸਾਨ ਕੀਤਾ, ਉਹ ਨਹੀਂ ਭੁੱਲ ਸਕਦੀ।
ਹਾਂ ਹਾਂ, ਪੁੱਤ, ਭੁੱਲਣਾ ਵੀ ਨਹੀਂ ਕਦੀ ਜ਼ਿੰਦਗੀ ਵਿੱਚ।
ਨਹੀਂ ਭੁੱਲਦੀ ਮੰਮੀ ਜੀ।
ਹਾਂ, ਇਹਨੂੰ ਹੁਣ ਤੂੰ ਆਪਣੀ ਉਹ ਬਣਾ ਕੇ ਰੱਖਣਾ ਆ।
ਠੀਕ ਹੈ।
ਠੀਕ ਆ, ਇਹ ਤੇਰੀ ਜ਼ਿੰਮੇਵਾਰੀ ਆ।
ਠੀਕ ਆ ਮੰਮੀ ਜੀ, ਮੈਂ ਹਮੇਸ਼ਾ ਇਹਨਾਂ ਨੂੰ ਆਪਣੀ ਮਾਂ ਵਾਂਗ ਰੱਖੂੰਗੀ।
ਹਾਂ। ਹਾਂ, ਕਿਉਂਕਿ ਇਹ ਹੁਣ ਤੂੰ ਤੁਹਾਡਾ ਮਾਵਾਂ ਧੀਆਂ ਦਾ ਰਿਸ਼ਤਾ ਆ।
ਠੀਕ ਹੈ ਜੀ।
ਹੁਣ ਮੈਂ ਵੀ ਟੈਨਸ਼ਨ ਫਰੀ ਹੋ ਗਈ ਆ, ਮੈਨੂੰ ਵੀ ਕੋਈ ਫਿਕਰ ਨਹੀਂ ਇਹਦਾ ਕਿ ਹੁਣ ਮੈਂ ਜਿਹੜਾ ਕੱਲ ਨੂੰ ਮਰਨਾ, ਮੈਂ ਅੱਜ ਮਰ ਜਾ, ਮੈਨੂੰ ਤਾਂ ਵੀ ਕੋਈ ਟੈਨਸ਼ਨ ਨਹੀਂ ਹੈਗੀ ਕਿ ਮੈਂ ਇਹਨੂੰ ਸਾਂਭਣ ਵਾਲੀ ਤੂੰ ਹੈਗੀ ਆ।
ਠੀਕ ਆ ਮੰਮੀ ਜੀ, ਮੈਂ ਅਹਿਸਾਨ ਨਹੀਂ ਭੁੱਲਦੀ ਕਦੀ, ਅਹਿਸਾਨ ਨਹੀਂ ਭੁੱਲੂੰਗੀ।
ਹਾਂ। ਬਸ ਹੁਣ ਮੈਨੂੰ ਇੰਨਾ ਹੀ ਹੈਗਾ ਆ ਦਿਲ 'ਚ ਕਿ ਇਹਦੀ ਜਿਹੜਾ ਹੱਥ ਆ ਹੁਣ ਤੇਰੇ ਹੱਥ ਵਿੱਚ ਆ, ਮੈਨੂੰ ਕੋਈ ਫਿਕਰ ਕਰਨ ਦੀ ਤੇ ਹੈ ਨਹੀਂ ਲੋੜ।
ਨਹੀਂ ਕਰਦੀ ਮੰਮੀ ਜੀ, ਮੈਂ ਕਦੀ ਇਹਨਾਂ ਨਾਲ ਬੁਰਾ ਸਲੂਕ ਨਹੀਂ ਕਰੂੰਗੀ।
ਬਸ।
ਤੇ ਪੂਰੀ ਸੇਵਾ ਕਰੂੰਗੀ ਇਹਨਾਂ ਦੀ।
ਬਸ ਬਸ।
ਆ ਜਾਓ ਆਂਟੀ ਜੀ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਹੋ?
ਹਾਂਜੀ, ਆਪਣੀ ਸੁਣਾਓ।
ਬਸ ਠੀਕ ਆ ਭੈਣ ਜੀ।
ਹੋਰ ਹੋ ਗਿਆ ਹੱਲ ਫਿਰ?
ਬਸ ਹੋ ਹੀ ਗਿਆ।
ਹੋਰ ਆਂਟੀ ਜੀ, ਹੋ ਗਿਆ। ਸਿਆਣਿਆਂ ਨੇ ਤਾਂ ਸਾਡੀ ਹੈਲਪ ਕੀਤੀ ਨਾ। ਅੱਜ ਸਾਨੂੰ ਪਤਾ ਲੱਗ ਗਿਆ ਵੀ ਸੁੱਖ ਦੇ ਸਾਰੇ ਸੰਗੀ ਨੇ, ਦੁੱਖ 'ਚ ਕੋਈ ਸਾਥ ਨਹੀਂ ਦਿੰਦਾ, ਕੋਈ ਭਰੋਸਾ ਹੀ ਨਹੀਂ ਕਰਦਾ। ਜਿਨ੍ਹਾਂ ਤੇ ਸਾਨੂੰ ਇੰਨਾ ਮਾਣ ਸੀਗਾ ਵੀ ਹਾਂ ਸਾਡੇ ਆਪਣੇ ਨੇ, ਕੋਈ ਆਪਣਾ ਨਹੀਂ। ਆਪਣਾ ਅਸਲ ਵਿੱਚ ਉਹ ਆ ਜਿਹੜਾ ਸਾਡੇ ਨਾਲ ਦੁੱਖ 'ਚ ਖੜਦਾ। ਠੀਕ ਆ, ਇਹ ਵਿਚਾਰੇ ਸਿੱਧੇ ਸਾਦੇ ਸੀ, ਇਹਨਾਂ ਨੇ ਤਾਂ ਸਾਡੀ ਮਦਦ ਕਰਤੀ। ਇਹ ਵੀ ਵਿਆਹੇ ਹੁੰਦੇ, ਆਪਣੇ ਘਰ 'ਚ ਹੁੰਦੇ, ਸਿਆਣੇ ਹੁੰਦੇ, ਇਹਨਾਂ ਨੇ ਵੀ ਸਾਡੀ ਮਦਦ ਕਿੱਥੇ ਕਰਨੀ ਸੀ। ਆਹ ਸੀ ਸਾਡੀ ਪਾਗਲ ਭੈਣ ਦਾ ਅਹਿਸਾਨ। ਆਹ ਸੀ ਸਾਡੀ ਪਾਗਲ ਭੈਣ ਦਾ ਅਹਿਸਾਨ।